ਹਾਂਜੀ ਮੈਡਮ, ਅਸੀਂ ਤੁਹਾਨੂੰ ਪੁੱਛਣਾ ਚਾਹੁੰਦੇ ਹਾਂ ਕਿ ਤੁਸੀਂ ਇਸ ਵਾਰ ਵੋਟ ਕਿਹਨੂੰ ਪਾਓਗੇ? ਤੁਸੀਂ ਵੋਟ ਪਾਉਣ ਜਾ ਰਹੇ ਹੋ?
ਪਤਾ ਨਹੀਂ, ਜੇ ਸ਼ੂਗਰ ਠੀਕ ਹੋਈ ਤੇ ਪਾ ਆਊਂਗੀ, ਨਹੀਂ ਤੇ ਫਿਰ ਰਹਿਣ ਦਾਂਗੇ ਕਿ।
ਮਤਲਬ ਤੁਹਾਡੇ ਹਿਸਾਬ ਨਾਲ ਇਸ ਵਾਰ ਇਲੈਕਸ਼ਨ 'ਚ ਕੌਣ ਜਿੱਤੇਗਾ ਜੀ?
ਜਿਹਨੂੰ ਜ਼ਿਆਦਾ ਵੋਟਾਂ ਪੈਣਗੀਆਂ, ਉਹ ਜਿੱਤੂਗਾ।
ਜ਼ਿਆਦਾ ਵੋਟਾਂ ਕਿਹਨੂੰ ਪੈਣਗੀਆਂ ਜੀ?
ਜਿਹਨੂੰ ਜ਼ਿਆਦਾ ਵੋਟਾਂ ਲੋਕੀ ਪਾਉਣਗੇ ਉਹ।
ਮਤਲਬ ਲੋਕੀ ਕਿਹਨੂੰ ਜ਼ਿਆਦਾ ਵੋਟਾਂ ਪਾਉਣਗੇ ਜੀ?
ਓਏ ਦੱਸ, ਇਹ ਤੇ ਲੋਕਾਂ ਨੂੰ ਪਤਾ ਹੋਵੇ ਕਿਹਨੂੰ ਜ਼ਿਆਦਾ ਵੋਟਾਂ ਪਾਉਣਗੀਆਂ, ਮੈਨੂੰ ਕੀ ਪਤਾ?
ਇਹ ਕੀ ਦੇਖਦੇ ਹੋ ਕਿ ਮਤਲਬ ਦੇਸ਼ ਵਿੱਚ ਕਿਹੜੇ-ਕਿਹੜੇ ਸੁਧਾਰ ਹੋਰ ਹੋਣੇ ਚਾਹੀਦੇ ਆ?
ਹੈਂ, ਹੁਣ ਪਹਿਲਾ ਸੁਧਾਰ ਤੇ ਇਹ ਵੇਖੋ ਵੀ ਆਹ ਵੋਟਾਂ ਪਾਉਣ ਵਾਲੇ ਆ ਆਪਣਾ ਬੰਦਿਆਂ ਨੂੰ ਸ਼ਰਾਬ ਵੰਡ ਜਾਂਦੇ ਆ, ਹੈਂ, ਤੇ ਜਨਾਨੀਆਂ ਬਾਰੇ ਕੌਣ ਸੋਚਦਾ ਵਾ? ਜਨਾਨੀਆਂ ਨੂੰ ਵੀ ਤੇ ਸੂਟ ਵੰਡ ਕੇ ਜਾਣੇ ਚਾਹੀਦੇ ਆ ਕਿ ਨਹੀਂ? ਉਹ ਇਸ ਕਰਕੇ ਮੈਂ ਤੇ ਵੋਟ ਨਹੀਂ ਪਾਉਣੀ ਐਤਕੀਂ। ਆਹ ਭਗਤ ਸਿੰਘ ਮਾਨ ਨੂੰ ਚਾਹੀਦਾ ਵਾ ਵੀ ਜਨਾਨੀਆਂ ਬਾਰੇ ਵੀ ਕੁਛ ਸੋਚੇ।
ਉਹਨਾਂ 600 ਯੂਨਿਟ ਫ੍ਰੀ ਕੀਤੇ ਆ ਜੀ।
ਹਾਏ ਹਾਏ, 600 ਯੂਨਿਟ ਦੀ ਗੱਲ ਤੇ ਪੁੱਤ ਨਾ ਹੀ ਕਰ ਤੇ ਚੰਗਾ ਰਹੇਗਾ। ਮੈਂ ਤੈਨੂੰ ਦੱਸਾਂ, ਸਾਡੇ ਸਾਰੇ ਟੱਬਰ ਦਾ ਨਾ ਲੱਕ ਆਕੜ ਜਾਂਦਾ ਮੀਟਰ ਅੱਗੇ ਖਲੋ ਕੇ। ਤੈਨੂੰ ਪਤਾ ਗਰਮੀ ਆ, ਕੂਲਰ ਕਾਲਰ ਚਲਾਈਦਾ ਹੁਣ, ਹੈਂ, ਤੇ 600 ਯੂਨਿਟ ਦਾ ਡਰ ਤੇ ਐ ਤਲਵਾਰ ਲਟਕੀ ਰਹਿੰਦੀ ਆ, ਹਾਏ ਹੁਣ ਬਿੱਲ ਆ ਗਿਆ ਈ, ਹਾਏ ਹੁਣ ਬਿੱਲ ਆ ਗਿਆ ਈ, ਹੈਂ। ਤੇ ਆਪਣਾ ਕੱਲ੍ਹ ਦਾ ਅਸੀਂ ਕੂਲਰ ਬੰਦ ਕੀਤਾ ਤੇ ਸਾਰਾ ਟੱਬਰ ਮਿੰਟ ਪਿੱਛੇ ਜਾ ਕੇ ਮੀਟਰ ਅੱਗੇ ਖਲੋ ਕੇ, 600 ਯੂਨਿਟ ਹੋਏ ਤੇ ਨਹੀਂ, 600 ਯੂਨਿਟ ਹੋਏ ਤੇ ਨਹੀਂ। ਬਸ ਆਹ ਹਾਲ ਹੋਇਆ ਪਿਆ ਸਾਡੇ ਸਾਰੇ ਟੱਬਰ ਦਾ।
ਮਤਲਬ ਤੁਸੀਂ ਵੋਟ ਪਾਉਣ ਨਹੀਂ ਜਾ ਰਹੇ?
ਨਹੀਂ ਨਹੀਂ, ਜਾਊਂਗੀ, ਐ ਤੇ ਕੋਈ ਗੱਲ ਨਹੀਂ, ਵੋਟ ਪਾਉਣ ਕਿਉਂ ਨਹੀਂ ਜਾਣਾ? ਜਾਊਂਗੀ ਉੱਥੇ, ਆਪਣਾ ਕੀ ਉਹਨੂੰ ਕਹਿੰਦੇ ਆ, ਵੋਟ ਪਾਉਣ ਜਾਣਾ ਜ਼ਰੂਰੀ ਆ, ਸਾਰਿਆਂ ਨੂੰ ਵੋਟ ਪਾਉਣੀ ਚਾਹੀਦੀ ਆ। ਨੀਲੀ ਜਿਹੀ ਸ਼ਾਹੀ ਲਾ ਕੇ ਦਿੰਦੇ ਹਨਾ ਉਹ ਤੋਂ ਬਾਅਦ।
ਹਾਂਜੀ।